163 ਅੰਕ ਤੋਂ ਬਾਣੀ ਜਿਹੜੀ ਹੈ ਉੱਥੇ ਦੇਖਿਓ, ਜਦੋਂ ਸਭ ਤੋਂ ਹੇਠਾਂ ਆਓਗੇ ਨਾ, ਉੱਥੇ ਇੱਕ ਹੈਡਿੰਗ ਆਉਂਦਾ ਹੈ ਗੌੜੀ ਗੁਆ ਰੇਰੀ ਮਹੱਲਾ ਚਾਉਥਾ, ਨਾਲ 4 ਅੰਕ ਪਿਆ ਹੋਇਆ ਹੈ ਗਿਣਤੀ ਦਾ 4, ਉਹਦੇ ਨਾਲ ਚੱਚਾ ਊੜੇ ਨੂੰ ਔਂਕੜ ਥੱਥੇ ਕੰਨਾ ਵੀ ਪਿਆ ਹੋਇਆ ਹੈ। ਜੇਕਰ ਅਸੀਂ ਇਸ ਤਰ੍ਹਾਂ ਪੜਾਂਗੇ ਗੌੜੀ ਗੁਆ ਰੇਰੀ ਮਹੱਲਾ 4 ਚੌਥਾ ਚੁੱਪ ਦੇ, ਬੜਾ ਆਊਟ ਹੈ, ਆਊਟ ਜਿਹਾ ਲੱਗੇਗਾ ਬੋਲਣ ਦੇ ਵਿੱਚ। ਇਹ ਸਵਾਲ ਪੈਦਾ ਹੁੰਦਾ ਲਿਖਿਆ ਕਿਉਂ ਹੈ? ਜਿਸ ਤਰ੍ਹਾਂ ਪੜਾਂਗੇ ਗੌੜੀ ਗੁਆ ਰੇਰੀ ਮਹੱਲਾ ਚੌਥਾ ਚੌਥਾ ਚੌਪਦੇ, ਫਿਰ ਵੀ ਗਲਤ ਹੈ। ਅਸਲ ਵਿੱਚ ਜਦੋਂ ਗੁਰਬਾਣੀ ਦੇ ਅੰਦਰ ਘਰ ਪੜੋਗੇ, ਇੱਕ ਘਰ ਤੋਂ ਲੈ ਕੇ 17 ਘਰ ਦੀ ਵਰਤੋਂ ਕੀਤੀ ਗਈ ਹੈ। ਇਹਨੂੰ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ, ਨਾਵਾਂ, ਇਸ ਤਰ੍ਹਾਂ ਇਹਨੂੰ ਪੜ੍ਹਨਾ ਹੈ, ਇਹਨੂੰ 4 ਨਹੀਂ ਪੜ੍ਹਨਾ। ਵੇਖੋ ਮਾਲਕ ਨੇ ਕਿੰਨੀ ਕਿਰਪਾ ਕੀਤੀ, ਨਾਲ ਦ੍ਰਿਸ਼ਟਾਂਤ ਦੇ ਦਿੱਤਾ ਇਸ ਗੱਲ ਦਾ ਕਿ ਜਿਹੜਾ ਇਹ ਅੱਖਰ 4 ਆਇਆ ਹੈ, ਇਹ ਮਹਿਲੇ ਚੌਥੇ ਭਾਵ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਦੀ ਇਹ ਬਾਣੀ ਹੈ। ਨਾਲ ਦ੍ਰਿਸ਼ਟਾਂਤ ਦੇ ਦਿੱਤਾ, ਇਹਦਾ ਉਚਾਰਨ 4 ਨਹੀਂ, ਇਹਦਾ ਉਚਾਰਨ ਚੌਥਾ ਹੈ। ਇਸ ਕਰਕੇ ਇਹਨੂੰ ਬਿਲਕੁਲ ਇਸ ਤਰ੍ਹਾਂ ਕਦੇ ਨਹੀਂ ਪੜ੍ਹਨਾ ਕਿ ਨਾਲ ਇਹ ਮਹੱਲਾ 4 ਚੌਥਾ ਜਾਂ ਮਹੱਲਾ ਚੌਥਾ ਚੌਥਾ, ਇੱਕ ਵਾਰ ਚੌਥਾ ਪੜ੍ਹ ਦਿੱਤਾ। ਜਿਹੜਾ 4 ਅੰਕ ਹੈ ਇਹਨੂੰ ਚੌਥਾ ਹੀ ਪੜ੍ਹਨਾ ਹੈ। ਜਿਹੜਾ ਨਾਲ ਪੰਜਾਬੀ ਵਿੱਚ ਲਿਖ ਕੇ ਆਇਆ ਹੈ ਚੌਥਾ, ਉਹਨੂੰ ਜਿਹੜਾ ਹੈ ਉਹ ਨਹੀਂ ਪੜ੍ਹਨਾ, ਇਹ ਗਲਤ ਉਚਾਰਨ ਹੋ ਜਾਂਦਾ ਹੈ। ਇਸ ਕਰਕੇ ਗੁਰਬਾਣੀ ਪੜ੍ਹਨ ਲੱਗਿਆਂ ਥੋੜ੍ਹਾ ਕੁ ਧਿਆਨ ਦੇਣ ਦੀ ਕਿਰਪਾਲਤਾ ਜ਼ਰੂਰ ਕਰਿਆ ਕਰੀਏ। ਮਾਲਕ ਨੇ ਬਾਣੀ ਦੇ ਅੰਦਰ ਕਿੰਨੇ ਪਿਆਰ ਦੀ ਨੰਬਰਿੰਗ ਕੀਤੀ ਹੋਈ ਹੈ, ਕਿੰਨੇ ਮਾਲਕ ਨੇ ਪਿਆਰ ਦੇ ਨਾਲ ਇਹ ਕਿਰਪਾ ਕਰਕੇ ਇਹ ਸ਼ਬਦ ਜਿਹੜੇ ਹਨ ਮਾਲਕ ਨੇ ਬਖਸ਼ਿਸ਼ ਕੀਤੇ ਹਨ। ਤੁਸੀਂ ਦੇਖਿਓ ਜਦੋਂ 175 ਅੰਕ ਉੱਪਰ ਜਾਓਗੇ ਨਾ ਤੁਸੀਂ, ਉੱਥੇ ਮਾਲਕ ਨੇ ਅੰਤ ਦੇ ਵਿੱਚ ਲਿਖਿਆ ਹੋਇਆ ਹੈ 20, 18 ਤੇ 32 ਤੇ 70। ਇਹਦਾ ਕਾਰਨ ਕੀ ਹੈ? 20 ਚੌਪਦੇ ਅਸੀਂ ਪੜ੍ਹੇ ਸਨ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀਆਂ ਦੇ, 18 ਚੌਪਦੇ ਆਏ ਸਨ ਧੰਨ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਜੀਆਂ ਦੇ, 32 ਚੌਪਦੇ ਅਸੀਂ ਹੁਣ ਪੜ੍ਹੇ ਹਨ ਗੁਰੂ ਰਾਮਦਾਸ ਮਹਾਰਾਜ ਦੇ। ਟੋਟਲ ਗਿਣਤੀ ਹੋ ਗਈ ਹੈ 70। ਦੂਸਰੇ ਗੁਰਦੇਵ ਦੀ ਬਾਣੀ ਨਹੀਂ, ਕਿਉਂਕਿ ਉਹਨਾਂ ਦੀ ਬਾਣੀ ਜਿਹੜੀ ਕੇਵਲ 63 ਸ਼ਲੋਕਾਂ ਦੇ ਵਿੱਚ ਹੈ, ਜੋ ਉਹ ਜਿਹੜੇ ਨੇ ਉਹ ਵਾਰਾਂ ਦੇ ਨਾਲ ਅੰਕਿਤ ਕੀਤੇ ਹੋਏ ਹਨ। ਇਸ ਕਰਕੇ 20, 18, 32 ਟੋਟਲ ਜੋੜ ਜਿਹੜਾ ਉਹ 70 ਬਣਦਾ ਹੈ। 70 ਚੌਪਦਿਆਂ ਦੀ ਗਿਣਤੀ ਤੇ ਚੌਥੇ ਗੁਰਦੇਵ ਤੱਕ ਬਣਦੀ ਹੈ। ਅੱਗੋਂ ਪੰਜਵੇਂ ਗੁਰਦੇਵ ਮਹਾਰਾਜ ਪਾਤਸ਼ਾਹ ਦੇ ਚੌਪਦੇ ਜਿਹੜੇ ਹਨ ਉਹ ਆਰੰਭ ਹੋਣਗੇ। ਇਸ ਕਰਕੇ ਬਾਣੀ ਨੂੰ ਪੜ੍ਹਨ ਲੱਗੇ ਬੜੇ ਧਿਆਨ ਦੇ ਨਾਲ ਅਸੀਂ ਬਾਣੀ ਪੜ੍ਹਿਆ ਕਰੀਏ। ਮਾਲਕ ਮਿਹਰਮਤ ਕਰਨ, ਕਿਰਪਾ ਕਰਨ, ਪੜ੍ਹੀ ਹੋਈ ਬਾਣੀ ਸਾਡੇ ਸਾਰਿਆਂ ਦੇ ਜੀਵਨ ਦਾ ਆਧਾਰ ਬਣ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।